ਨੌਂ ਸਾਲ ਸਰ ਮੈਂ ਹਿਮਾਚਲ ਪ੍ਰਦੇਸ਼ ਜੌਬ ਕੀਤੀ, ਅਦਰ ਸਟੇਟ 'ਚ, ਪਰ ਆਪਣੀ ਧੀ ਨੂੰ ਔਰ ਪੰਜਾਬ ਦੀ ਧੀ ਨੂੰ ਵਾਪਸ ਲਿਆਉਣ ਵਿੱਚ ਇਸ ਸਰਕਾਰ ਨੇ ਮੇਰਾ ਸਾਥ ਦਿੱਤਾ ਹੈ। ਤੇ ਸਰ, ਜੋ ਇਸ ਸਰਕਾਰ ਨੇ ਕੀਤਾ, ਉਹ ਸ਼ਾਇਦ ਕਿਸੇ ਨੇ ਨਾ ਕੀਤਾ ਹੋਵੇ।
ਕਿਹੜੀ ਕਿਹੜੀ ਅਪਾਇੰਟਮੈਂਟ ਮਿਲੀ?
Sir, assistant professor in medical college. Sir, ਅੱਜ ਮੇਰਾ ਬਰਥਡੇ ਵੀ ਹੈ and I am very happy ਕਿ ਮੈਨੂੰ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ।
ਅੱਛਾ, ਬਹੁਤ
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡਾ ਇੰਨਾ ਸਪੋਰਟ ਕੀਤਾ ਤੇ ਇਹ ਟਾਈਮ ਹੀ ਸੀ ਜਦੋਂ ਸਾਨੂੰ ਨਿਯੁਕਤੀ ਪੱਤਰ ਵੀ ਤੁਹਾਡੇ ਹੱਥੋਂ ਮਿਲਣੇ ਸੀਗੇ, ਤਾਂ ਮੈਂ ਇਹ ਬਹੁਤ ਵਡਭਾਗਾ ਸਮਾਂ ਤੇ ਕਿ ਜੋ ਕਿ ਮੈਂ ਤੁਹਾਡੇ ਸਾਹਮਣੇ ਆਈ ਇਸ ਟਾਈਮ।
ਚਲੋ, ਅੱਜ ਕੜਾਹੀ ਚੜੂਗੀ ਸਰ।
ਹਾਂਜੀ ਹਾਂਜੀ ਸਰ।
ਸਰ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਇਹ ਤੁਹਾਡੀ ਸਰਕਾਰ 'ਚ ਮੇਰੀ ਇਹ ਤੀਸਰੀ ਜੌਬ ਹੈ ਸਰ। ਦਸ ਸਾਲ ਤੋਂ ਮੈਂ ਤਿਆਰੀ ਕਰ ਰਿਹਾ ਸੀ, ਪਰ ਉਹ ਸਰਕਾਰ 'ਚ ਉਹਨਾਂ ਨੇ ਕਦੀ ਇੰਨਾ ਚਾਂਸ ਬਣ ਹੀ ਨਹੀਂ ਦਿੱਤਾ ਕਿ ਕਦੀ ਕੋਈ ਜੌਬ ਲੈ ਸਕੇ। ਉਹ ਜਾਂ ਤੇ ਰਿਸ਼ਵਤ ਵਾਲੇ ਲੈ ਜਾਂਦੇ ਸੀ।
ਜਾਂ ਰਿਸ਼ਤੇਦਾਰ।
ਜੀ ਜੀ ਮਿਹਨਤ ਕੀਤੀ ਸਰ ਤੇ ਤੁਹਾਡੀ ਸਰਕਾਰ 'ਚ ਤੀਸਰੀ ਜੌਬ ਲੈਣ ਆ ਰਿਹਾ।
ਜਿਹੜੀ ਜਿਹੜੀ ਵਧੀਆ ਲੱਗਦੀ ਉਹ ਲੈ ਲੈਣਾ।
ਜੀ ਸਰ।
ਬਹੁਤ ਬਹੁਤ ਵਧਾਈਆਂ। ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।